ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal vlogs ਤੇ। ਤੇ ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਤੇ ਹੁਣ ਟਾਈਮ ਹੈ ਜਿਹੜਾ ਸਾਢੇ ਸੱਤ ਹੋਣ ਵਾਲੇ ਨੇ, ਵੈਨ ਆਪਣੀ ਆਉਣ ਵਾਲੀ ਆ, ਪਰ ਹੁੰਦਾ ਵੀ ਚਲੋ ਇੱਕ ਵਾਰੀ ਆਪਾਂ ਬਲੌਗ ਦੀ ਜਿਹੜੀ ਸਟਾਰਟਿੰਗ ਹੈ ਕਰ ਲਈਏ। ਤੇ ਚਲੋ ਜੀ, ਤੁਸੀਂ ਆਪਦੇ ਪਕੌੜੀਆਂ ਵਗੈਰਾ ਜਿਹੜਾ ਕੁਝ ਖਾਣ ਪੀਣ ਨੂੰ ਪਾਉਣਾ ਹੈ, ਪਾ ਦਿਓ। ਉਧਰੋਂ ਵੀ ਆਪਣੀ ਜਿਹੜੀ ਸਾਫ ਸਫਾਈ ਅੱਜ ਹੋ ਗਈ ਹੈ। ਤੇ ਅੱਜ ਜਿਹੜਾ ਮੌਸਮ ਹੈ ਇੰਨਾ ਜ਼ਿਆਦਾ ਖਰਾਬ ਹੀ ਕਵਾਂਗੇ, ਕਿਉਂਕਿ ਹਜੇ ਤੱਕ
ਪਕੌੜੀਆਂ ਪਾ ਲਈ।
ਦੇਖੋ ਬੱਦਲਵਾਈ ਹੈ ਪੂਰੀ। ਜਦੋਂ ਸੁਬਾਹ ਉੱਠੇ ਸੀ ਉਦੋਂ ਤਾਂ ਕਿਣਮਿਣ ਹੋ ਰਹੀ ਸੀ। ਆ ਗਈ, ਬਸ ਮੈਂ ਰੋਟੀ ਬੰਨ੍ਹਦੀ ਆ। ਆ ਗਈ, ਆ ਗਈ, ਆ ਗਈ।
ਜਾਂ ਪਾ ਲਾ।
ਆ ਜਾ।
ਪਕੌੜੀਆਂ ਪਾ ਲਾ।
ਭੱਜਿਆ ਕਰਾਂ। ਲਓ ਪਲੇਟਾਂ ਕੱਢ ਕੇ।
ਨੈਟ ਬੰਦ ਅੱਜ ਚੱਲਦਾ ਹੀ ਨਹੀਂ।
ਆ ਜਾ ਹੁਣ ਨਾਲ। ਲਓ ਜੀ, ਆਉਂਦਿਆਂ ਨੂੰ ਮਿਲ ਗਈ ਚਾਹ ਨਾਲ ਸਮੋਸੇ। ਸਮੋਸਾ ਪਾਰਟੀ, ਸਮੋਸਾ।
ਮੈਂ ਤਾਂ ਇਹ ਨੱਕੇ ਜਗਾ ਲਾ ਰੱਖਦੀ ਥੋੜੇ ਜਿਹੇ।
ਸਾਰਿਆਂ ਦੇ ਨਹੀਂ ਮਿਲਦੇ, ਨੌਕਾ ਜਿਹਾ ਮੈਨੂੰ ਬਹੁਤ ਪਸੰਦ ਆ।
ਮੈਂ ਇਹਦੇ ਵਿੱਚ ਖਾਊਂਗਾ।
ਆਹਾ।
ਸੋਸੇ।
ਸੌਸ।
ਸੋਸ ਅੰਦਰ ਪਈ ਆ, ਅੰਦਰ ਪਈ ਆ, ਕਿਹੜੀ ਅੰਦਰ ਪਈ ਆ?
ਨਹੀਂ।
ਆ ਵੇ ਆ ਖਾਣੀ ਹੈ, ਅੰਦਰ ਆਈ ਨਹੀਂ ਖਾਣੀ ਆ। ਆ ਖਾਣੀ ਪੁੱਤ, ਨਾਲ ਲੈ ਕੇ ਦਿੰਦੇ ਹੁੰਦੇ ਸਮਾਨ
ਛੋਚੇ।
ਪਤਲੀ ਜੀ ਹੈ।
ਮੈਂ ਕਿਹਾ ਸੀ ਨਾ ਉਹੀ ਲੈ ਲਓ।
ਉੱਪਰ ਕਰ। ਚਮਚ ਲੈ ਜੀ ਨਾਲ ਆ, ਬੀਬੀ ਨੂੰ ਫੜਾ ਦੋ। ਆਏ ਰੱਖ, ਇਹ ਰੱਖ, ਇਹ ਦਾਦੀ ਨੇ ਖਾਣੀ ਹੈ ਤੇਰੀ ਨੇ।
ਅੱਛਾ, ਸੌਸ ਦੋ ਹੋਰ ਮੈਨੂੰ ਜਮਾ ਮਾੜੀ।
ਸੌਸ ਆਹ ਵਾਲਾ ਚੱਕ ਲੈ ਜੀ, ਜ਼ਿਆਦਾ ਸੌਸ ਆ। ਓਏ ਚਮਚ ਲੈ ਕੇ ਜਾ।
ਮੈਨੂੰ ਦੂਸਰੀ ਸੌਸ।
ਸੁਣਾਈ ਨਹੀਂ ਦੇ ਰਿਹਾ। ਆ ਬੀਬੀ ਨੂੰ ਫੜਾ ਦੇ।
ਦੂਸਰੀ ਸੌਸ ਕੀ ਆ?
ਓਕੇ।
ਹੈਗੀ ਆ, ਜ਼ਰੂਰ ਤਾਂ ਨੀ ਉਹ ਕਰਨੀ ਇਹ ਮੁੜ ਕੇ ਖਰਾਬ ਹੋ।
ਉਹੇ ਜੀ ਆ ਪੁੱਤ, ਸੇਮ ਹੈ ਇਹ ਵੀ ਸੌਸ।
ਇਹ ਉਹ ਪਤਲੀ ਵਾਲੀ ਆ।
ਤੇ ਕਿਹੜਾ ਬਾਹਲੀ ਸੰਘਣੀ ਆ। ਉਹ ਆਦਤ ਆ ਬਾਲੇ ਉਹ ਕਰਨ ਦੀ। ਨਾਲ ਹੁੰਦਾ ਹੁਣ ਕੋਕ, ਫੇਰ ਸਵਾਦ ਆਉਂਦਾ ਸੀ ਸਮੋਸੇ ਖਾਣ ਦਾ।
ਮੰਮਾ, ਮੇਰੇ ਮੈਂ ਦਰਦ ਹੁੰਦੇ ਆ।
ਹਾਂਜੀ, ਹੁਣ ਆਪਦਾ ਚੱਕ ਲੈ ਬਸ ਸਮੋਸਾ।
ਹੁਣ ਮੈਨੂੰ ਆਹ ਵੀ ਚੌਕ ਕਰ ਲਿਆ।
ਲੈ ਆ ਬਈ, ਮੇਰਾ ਨਾ, ਇਹ ਮੇਰਾ ਸਮੋਸਾ ਆਹ ਵਾਲਾ ਲੈ ਲੈ।
ਕਿਵੇਂ ਆ ਗਿਆ? ਆ ਮੈਨੂੰ ਮਾੜੀ ਜਿਹੀ ਹੁੰਦੀ ਆ
ਲੈ ਮੈਂ ਪਾ ਕੇ ਦੇਵਾਂ।
ਸਾਹਮਣੇ ਮੈਨੂੰ ਦੇ। ਨਹੀਂ ਕਰਨੀ ਮੈਨੂੰ।
ਬੀਬੀ ਨੇ ਕੀਤੀ ਅੱਜ party, samosa party.
Party samosa, party samosa,
ਦੇਖ ਭਾਈ ਦੇ।
ਪਾਰਟੀ ਸਮੋਸਾ।
ਤੁਸੀਂ ਪਾਰਟੀ ਕੀਤੀ?
ਮੈਂ ਆਈ ਨਹੀਂ, ਆਈ ਨਹੀਂ।
ਇੱਕ ਮਿੰਟ। ਬੀਬੀ ਦੀ ਪੜਪੋਤੀਆਂ ਨੂੰ ਦੇ ਦਿੰਦੀ ਹੈ ਟੈਨਸ਼ਨ ਚ। Thank you so much. ਆ ਬੀਬੀ ਨੇ ਤੁਹਾਨੂੰ ਪੈਸੇ ਦਿੱਤੇ ਦੋਨਾਂ ਭੈਣਾਂ ਨੂੰ ਦੋ ਦੋ ਸੌ।
ਠੀਕ ਹੈ।
ਦੇਖੀ ਕਿਵੇਂ ਯੂਨੀਫਾਰਮ ਖਿਲਾਰੀ ਹੈ ਬੈੱਡ ਦੇ ਉੱਤੇ, ਕੋਈ ਥਾਂ ਹੈ ਬੈਠਣ ਦੇ ਲਈ?
ਕੋਈ ਸੋਨੀ ਚਾਹ ਦੇ ਸੁਣਾ ਦੇਣੀ।
ਲਿਆਉਂਗੀ।
ਚਾਰਜ ਲਾ ਦੀ ਤੂੰ।
ਕੀ ਹੋ ਗਿਆ? ਸਮਰੀਤ, ਫੋਨ ਰੱਖ ਦੇ ਬਈ।
ਮੰਮਾ, ਮੈਂ ਫੋਨ ਨਹੀਂ ਦੇਖਦਾ।
ਮੈਸੇਜ ਮੇਰੇ ਦੂਜੇ ਨੰਬਰ ਤੇ ਆਇਆ ਪਿਆ ਸੀ ਮੈਸੇਜ। ਹਾਂਜੀ।
ਮੈਂ ਕਾਪੀ ਕੰਪਿਊਟਰ ਦੀ ਕਾਪੀ ਕਾਪੀ ਕਰਤੀ ਹੈ।
ਤੁਸੀਂ ਖਾਓ ਸਮੋਸਾ, ਅਸੀਂ ਖਾਂਦੇ ਹਾਂ ਸ਼ੱਕਰ ਨਾਲ ਰੋਟੀ।
ਅੱਛਾ ਲਾ ਦੇ।
ਸਮੋਸੇ ਨਾਲ ਢਿੱਡ ਨਹੀਂ ਭਰਿਆ। ਅੱਜ ਸਾਡੇ ਨਾਲ ਵੀ ਬਹੁਤ ਭੈੜੀ ਹੋਈ ਸੁਬਾਹ।
ਸਦਿਆਂ ਆ ਗਈ ਭੈਣ ਅੱਜ।
ਤੇ ਹੋਰ।
ਇੰਨੀ ਸਦਿਆਂ ਕਿਵੇਂ ਆ ਗਈ?
ਹੁਣ ਅੰਕਲ ਕਹਿੰਦੇ ਰੋਜ਼ ਹੀ ਸਵਾ ਸੱਤ ਵਜੇ ਵੈਨ ਆਇਆ ਕਰੂਗੀ।
ਕਿਉਂ?
ਸਕੂਲ ਜਲਦੀ ਲੱਗਣ ਲੱਗ ਗਿਆ। ਹਾਏ, ਕੁਛ ਵੀ ਨਹੀਂ ਖਾਧਾ ਪੀਤਾ ਸੀ, ਮੇਰੀ ਚਾਹ ਵੀ ਪਾਈ ਰਹਿ ਗਈ।
ਹੁਣ ਨਾ
ਮੰਮਾ,
ਅਮ,
ਬਿਸਕੁਟ ਵਗੈਰਾ ਕਢਾ ਲਓ ਤੇ ਸਵੇਰੇ ਚਾਹ
ਮੰਮਾ,
ਸਹੀ ਗੱਲ ਹੈ, ਬਿਸਕੁਟ ਕਢਾਉਣ ਵਾਲੇ ਬਿਸਕੁਟ ਕਢਾ ਕੇ ਲਿਆਓ ਹੁਣ।
ਨਾਲ। ਤੇ ਅੱਜ ਹੀ ਦੱਸਣੇ ਸੀਗਾ ਬੀਬੀ ਤੇ।
ਅੱਜ ਤਾਂ ਬਾਹਲੀ ਭੱਜ ਨੱਠ ਹੋਈ ਹੈਗੀ।
ਕੀ ਗੱਲ, ਹੁਣ ਮੈਂ ਨਾ ਖਾਵਾਂ?
ਅੱਜ ਬਹੁਤ ਬੱਚੇ ਰਹਿ ਗਏ ਸੀਗੇ।
ਤੁਹਾਡਾ ਢਿੱਡ ਤਾਂ ਭਰਦਾ ਹੀ ਨਹੀਂ।
ਹਮ, ਹੁਣ ਕੱਲ ਨੂੰ ਹੋਰ ਸਦੇਹਾ ਉੱਠਣਾ ਪੈਣਾ।
ਹੋਰ ਹੈਗਾ ਸਮੋਸਾ?
ਨੋ।
ਇੱਕ ਹੀ ਸੀ ਬਸ।
ਖਾਈਏ ਸ਼ੱਕਰ ਨਾਲ ਰੋਟੀ। ਪੁੱਤ, ਮੈਨੂੰ ਪਾਣੀ ਦਾ ਗਲਾਸ ਲੈ ਦੇ। ਨਵਰੀਤ, ਸਿੰਮੂ, ਪਾਣੀ ਦਾ ਗਲਾਸ ਲੈ ਕੇ ਦੇ ਮੈਨੂੰ।
ਲਾ ਦੇਣਾ ਭਲਾ। ਐਂ ਦੱਸੋ, ਮੇਰੀ ਕੰਪਿਊਟਰ ਦੀ ਕੰਮ ਕਿੱਥੇ ਆ?
ਦੱਸ।
Copy, copy, copy.
Computer ਦੀ ਕਾਪੀ ਹੋਊਗੀ, ਮੈਂ ਲੱਭ ਦੂੰ। ਮੈਂ ਤੈਨੂੰ ਕਹਤਾ ਵੀ ਮੈਨੂੰ ਘੰਟਾ ਨਾ ਪੁੱਛਿਆ ਕਰੋ ਕੰਮ ਬਾਰੇ ਤੇ ਜਾਂ ਪਾਣੀ ਲਿਆ ਕੇ ਦੇ, ਫਿਰ ਮੈਂ ਸਾਰਾ ਕੁਝ ਕਰਾ ਦੂੰ ਆਪੇ। ਨਾ ਇਹ ਕਿਹੜੇ ਪਾਸੇ ਟਮਾਟਰ ਹੈ?
ਟਮਾਟਰ ਆ, ਤੂੰ ਖਾ ਕੇ ਦੇਖ ਲੈ।
ਮੈਂ ਤਾਂ ਕੋਈ ਖਾਂਦੀ ਨਹੀਂ।
ਆ ਦੇਖ, ਮੈਂ ਖਾ ਕੇ ਦੇਖ ਲੈ।
ਟਮਾਟਰ ਨਹੀਂ ਹੈਗੇ ਗੇ ਇਹ ਇਹਦੇ ਨਿੱਕੀ।
ਖਾ ਕੇ ਦੇਖ।
ਮੈਂ ਨਹੀਂ ਖਾਣੇ ਖੁਣੇ।
ਇਹ ਖਾ ਕੇ ਤਾਂ ਦੇਖ, ਟਮਾਟਰ ਆ। ਆ ਦੇਖੋ, ਟਮਾਟਰ ਆ, ਤੂੰ ਖਾ ਕੇ ਦੇਖ। ਮੈਂ ਤਾਂ
ਆਪਣੇ ਬਾਹਰ ਚ ਲੱਗੇ ਆ ਹੈ?
ਨਹੀਂ, ਇੱਧਰ ਇੱਧਰ ਜੇ ਲੱਗੇ,
ਆਪਣੇ ਬੂਟਾ ਲੱਗਿਆ?
ਉੱਧਰ ਜੇ ਲੱਗਿਆ।
ਕਿੱਧਰ ਜੇ?
ਉੱਥੇ।
ਮੈਨੂੰ ਦਿਖਾ ਕੇ ਲਿਆਏਂਗੀ? ਮੈਂ ਥੋੜਾ ਟਾਈਮ ਰੈਸਟ ਕਰ ਲਾਂ, ਫਿਰ ਆਪਾਂ ਦੇਖ ਕੇ ਆਵਾਂਗੇ।
ਲਿਆਉਂਗਾ ਤੜ। ਠੀਕ ਹੈ ਵਾਲੇ।
ਇਹ ਯਾਰ ਪੀਲਾਂ ਜਿਹੀਆਂ ਪਤਾ ਨਹੀਂ ਕੀ ਹੁੰਦੀਆਂ ਉਹ ਆ ਟਮਾਟਰ।
ਉਹ ਖਾ ਕੇ ਦੇਖੋ ਮੰਮੀ ਤੁਸੀਂ।
ਮੈਂ ਨਹੀਂ ਖਾਂਦੀ ਖੁੰਦੀ ਨਾ ਬਈ, ਮੇਰੇ ਮੂੰਹ 'ਚ ਨਾ ਪਈ ਇਹ।
ਮੰਮੀ ਤੁਸੀਂ, ਮੰਮੀ ਖਾ ਕੇ ਮੈਂ ਖਾ ਜਾਊਂਗਾ।
ਸਵਾਦ ਹੈ ਇਹ?
ਹੋਰ।
ਦਿਖਾਈ, ਹੱਥ ਕਰੀ। ਕੀ ਇਹ ਪੀਲਾਂ ਜਿਹੀਆਂ ਇਹ?
ਆ ਹਰਾ ਨਾ ਖਾਈ, ਹਰਾ ਨਾ ਖਾਈ, ਬੜਾ ਟੇਸਟੀ ਆ, ਖਾ ਕੇ ਦੇਖ।
ਜਿਵੇਂ ਮਲਿਆਂ ਦੇ ਬੇਰ ਹੁੰਦੇ ਉਹ ਆ।
ਹਾਂ, ਐਂ ਜਿਹੇ ਲੱਗਦੇ ਆ।
ਖਾ ਕੇ ਦੇਖ ਤੁਸੀਂ।
ਨੋ।
ਲੈ ਫਿਰ
ਨਹੀਂ,
ਸਾਰੇ।
ਮੈਂ ਵੱਢ ਦੂੰ ਪੁੱਤ। ਵੱਡੀ ਹੈ, ਵੱਡੀ ਹੈ। ਚੱਲ ਵੱਢ।
ਲੋ ਜੀ, ਟਾਈਮ ਹੋ ਗਿਆ ਪੌਣੇ ਛੇ ਦਾ ਤੇ ਆਪਾਂ ਕੱਢ ਰਹੇ ਸੀ ਧਾਰਾਂ, ਲਾਈਟ ਆ ਗਈ, ਮਸ਼ੀਨ 'ਚ ਪਾਉਣੇ ਆ ਕੱਪੜੇ।
ਆ ਵੱਢ ਇੰਨੀ ਜ਼ੋਰ ਵੱਢਦੀ ਹੁੰਦੀ ਹੈ ਪਹਿਲਾਂ ਕਿੰਨਾ ਪੱਕੇ ਦੀ।
ਇੱਧਰ ਹੋ ਰਹੀ ਆ ਕਟਿੰਗ ਕੱਦੂ ਦੀ। ਹੋ ਗਿਆ ਕੰਪਲੀਟ?
ਨਾ, ਥੋੜਾ ਜਿਹਾ ਰਹਿੰਦਾ ਜਿਹਾ ਲਾ ਕੇ ਵੇਹਨੇ।
ਨਾਲੇ ਸੋਈ ਜਾਂਦੇ ਹੋ।
ਇਹ ਫਿਰ ਦੂਜਾ ਫਿਰ ਦੁਬਾਰੇ ਬਣੂਗੀ ਇੱਧਰ ਜਿੰਨਾ ਵੱਧ ਘੱਟ ਕੇ।
ਹੋ ਗਿਆ। ਆ ਵੀ ਆ ਵੀ ਕਰਨਾ ਮੈਂ ਕਰੂੰਗਾ।
ਪਤਾ ਲੱਗ ਜੂ ਇੰਨਾ ਕੁ ਰਹੂਗਾ।
ਠੀਕ ਹੈ, ਮੈਂ ਸਪੰਜੀ।
ਤੂੰ ਬਸ ਸਾਫਾ ਕਰਦਾ ਹੀ
ਅੱਜ ਠੰਡੀ ਠੰਡੀ ਹਵਾ ਚੱਲੀ ਜਾਂਦੀ ਆ।
ਨਾ।
ਕੱਲ ਰਾਜਸਥਾਨ ਵੱਲ ਕਹਿੰਦੇ ਬਹੁਤ ਮੀਂਹ ਗੜੇ।
ਆਖੇ ਬਸ ਫਿਰ ਸਿਆਣਾ ਪੁੱਤ ਬਣੀ ਜਾਂਦਾ, ਵੱਡੀਆਂ ਵੱਡੀਆਂ ਫਾੜੀਆਂ ਬਣਾਈ ਜਾਂਦੀ ਹੈ ਗੱਲ। ਅਰੇ
ਭਾਂਡੇ ਤਾਂ ਮਾਂਜ ਆਈ?
ਹੂੰ, ਤੂੰ ਵੀ ਟੁੱਟਣ ਲੱਗ ਗਿਆ ਨੀ।
ਮੈਂ ਥੱਕ ਥੱਕ ਗਿਆ।
ਚਾਰ ਭਾਂਡੇ ਮਾਂਜ ਕੇ।
ਹਾਏ ਹਾਏ ਮੰਮੀ ਜੀ, ਦੇਖਿਓ ਗੰਡਾ।
ਹੂੰ,
ਗੰਡਾ।
ਨੀ ਪਿਆਰ ਹੈ ਦੇ।
ਅੱਜ ਵਲੌਗ ਹੀ ਨਹੀਂ ਅਪਲੋਡ ਹੋ ਰਿਹਾ। ਆਹ ਕਾ ਤਾਂ ਮੰਮੀ ਇਹਨੂੰ ਕੀ ਬਿਮਾਰੀ ਪੈ ਗਈ ਹੈਗੀ?
ਚੁੱਕਣ ਲੱਗ ਗਿਆ ਕੋਲੇ।
ਇਹ ਇਹ ਮੰਮੀ ਇਹ ਵਧੀਆ ਪਿਆ ਹੈਗਾ ਗਮਲਾ, ਇਹਨੂੰ ਅੰਦਰ ਰੱਖਣਾ ਬਰਾਂਡੇ 'ਚ। ਇਹ ਹੁਣ ਭਾਈ ਨੇ ਕਿਹਾ ਸੀਗਾ, ਕਹਿੰਦਾ ਵੀ ਜ਼ਿਆਦੇ ਗਰਮੀ 'ਚ ਨਹੀਂ ਇਹ ਬਾਹਰ ਉਹ ਹੋਣਾ ਹੈਗਾ ਗਾ।
ਧੁੱਪ ਪੈਂਦੀ ਹੈ, ਚੱਕ ਕੇ ਬਰਾਂਡੇ ਚ ਰਖਾ ਲਾ ਛੱਤੀ ਕਰਾ ਕੇ।
ਹੁਣ ਗਰਮੀ ਆ ਗਈ, ਸੇਕ ਮਾਰਦਾ ਨਾਲੇ ਕਹਿੰਦਾ ਆਪਾਂ।
ਅੱਗੇ ਨੂੰ ਪਾਣੀ ਵੀ ਨੀ ਘੱਟ ਪੈਂਦਾ ਬਈ ਹੁਣ।
ਨਹੀਂ, ਪਾਣੀ ਤਾਂ ਪੈ ਜਾਂਦਾ ਇਹਨੂੰ, ਜੇ ਆਪਾਂ ਬਰਾਂਡੇ 'ਚ ਵਧੀਆ ਖੂੰਜੇ 'ਚ ਰੱਖ ਲਈਏ।
ਇਹ ਸਹੀ ਹੈ।
ਹਾਂ, ਪਹਿਲਾਂ ਬਰਾਂਡੇ 'ਚ ਰੱਖਿਆ ਹੋਇਆ ਸੀ।
ਹਾਂ, ਉਦੋਂ ਤੇ ਹੁਣ ਤਾਂ ਇਹ ਗਮਲਾ ਨਵਾਂ ਹੈਗਾ ਵਧੀਆ।
ਉੱਥੇ ਰੱਖ ਦੇ।
ਬੀਬੀ ਕਹਿੰਦੀ ਕਿ ਚੋਂਦਾ।
ਇੱਕ ਦਿਨ ਪਾਣੀ ਨਿਕਲਿਆ ਪਿਆ ਸੀ।
ਕਦੋਂ ਚਾਹੁੰਦਾ? ਉਹ ਨਹੀਂ ਚਾਹੁੰਦਾ ਹੈਗਾ।
ਤੂੰ ਜਿਆਦੇ ਪਾਣੀ ਪਾ ਕੇ ਵੇਖ, ਜੇ ਨਾ ਨਿਕਲਿਆ ਤਾਂ ਕਹਿ ਦੀ।
ਜ਼ਿਆਦੇ ਪਾਣੀ ਦਾ ਤਾਂ ਕੋਈ ਮਤਲਬ ਨਹੀਂਗਾ।
ਆਈ।
ਚੱਲ ਇਹਨੂੰ ਅੰਦਰ ਰੱਖਾਂਗੇ। ਕੀ ਕਰ ਰਹੀ ਹੈ ਤੂੰ? ਹੂੰ, ਰਿਬਨ ਕਿਵੇਂ ਖੁੱਲੇ ਆ?
ਮੈਂ ਹੀ ਖੋਲਿਆ।
ਕੀ ਐਕਟੀਵਿਟੀ ਕਰ ਰਹੇ ਹੋ, ਦੱਸੋ ਜਲਦੀ, ਮੈਂ ਕੰਮ ਕਰਨਾ।
ਮੈਂ ਗੱਲਾ ਬਣਾਇਆ।
ਅੱਛਾ, ਗੱਲਾ।
ਇਹਦੇ ਚ ਜਦੋਂ ਸਾਰਾ ਪੜ ਦੂਗਾ, ਉਹਦੇ ਅਸੀਂ ਦੂਸਰੇ ਗੱਲੇ ਵਿੱਚ ਪਾ ਦਾਂਗੇ।
ਅੱਛਾ, ਇਹ ਕਿਹੜੇ ਹਿਸਾਬ ਦਾ ਗੱਲਾ ਬਣਾਇਆ?
ਆਏ ਇਹਦਾ ਫੜ ਕੇ
ਹੂੰ।
ਫਿਰ ਇਹਨੂੰ ਅੱਧਾ ਦਾ ਇੱਧਰ ਆ ਸਾਰਾ ਐਂ ਕਰ ਲਿਆ, ਫਿਰ ਇਹਨੂੰ ਐਂ ਕਰ ਲਿਆ।
ਬੰਦ ਕਰ ਇਹਨੂੰ, ਬੰਦ ਕਿਵੇਂ ਕਰੇਂਗੀ?
ਮੰਡੋ।
ਹੂੰ। ਚਲੋ ਕੋਸ਼ਿਸ਼ ਤਾਂ ਕਰ ਰਹੀ ਹੈ ਨਾ ਤੂੰ ਆਪਦਿਆਂ ਨੇ। ਇਹ ਬਣਾਇਆ ਸੀ, ਇੱਕ ਮਿੰਟ, ਐਵੇਂ ਇਹਨੂੰ ਬੰਦ ਕਰਤਾ ਸੀ ਹਨਾ, ਇਹਨੇ ਐਂ ਕਰਕੇ ਬੰਦ ਕਰਤਾ ਵੀ ਇੱਥੋਂ ਦੇ ਪੈਸੇ ਪਾਲਿਆ ਕਰੂੰ। ਗੱਲਾਂ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਐਵੇਂ ਨਹੀਂ ਕਰਦੇ ਹੁੰਦੇ।
ਮੈਂ ਨਹੀਂ ਬਣਾਉਣਾ।
ਅੱਜ ਬਿਲਕੁਲ ਵੀ ਰੇਂਜ ਹੈ ਨਹੀਂ ਆਪਣੇ ਤੇ ਵਲੌਗ ਅਪਲੋਡ ਨਹੀਂ ਹੋਇਆ ਅੱਜ।
ਐ ਬਣਾਇਆ ਆ, ਇਹਦੇ ਵਿੱਚ ਦੀ ਬਾਜਾ ਕਰੂੰਗੇ ਤੇ ਨਿਕਲ ਜਾ ਕਰੂਗਾ।
ਹੂੰ
ਇਹਦੇ ਵਿੱਚ ਦੀ ਆ ਸਾਰਾ ਪਾ
ਯਾਨੀ ਕਿ ਕੱਲ ਜਿਹੜਾ ਵਲੌਗ ਪਾਉਣਾ ਸੀ ਆਪਾਂ, ਉਹ ਨਹੀਂ ਪੈਣਾ। ਬਣਿਆ ਪਿਆ ਸੀ ਆਪਣਾ ਵਧੀਆ, ਬਟ ਅਪਲੋਡ ਨਹੀਂ ਹੋਇਆ, ਪਤਾ ਨਹੀਂ ਕੀ ਪ੍ਰੋਬਲਮ ਆਈ ਪਈ ਹੈ ਫੋਨ ਦੇ ਵਿੱਚ।
ਐ ਕਰਕੇ ਇਹਦੇ ਵਿੱਚ ਵਾਦੇ ਕਰੂੰਗਾ।
ਚਲੋ ਕਰੀਏ ਆਪਾਂ ਝਾੜੂ ਪੋਚਾ। ਦੋ ਵਾਰੀ ਝਾੜੂ ਤਾਂ ਦੋ ਵਾਰੀ ਲੱਗ ਜਾਂਦਾ, ਪੋਚਾ ਇੱਕ ਵਾਰੀ ਲਾਉਣੇ ਆ। ਨਾਲੇ ਕੱਪੜੇ ਪ੍ਰੈਸ ਕਰਦੇ ਆ, ਕੱਪੜੇ ਧੋਤੇ ਆਪਾਂ ਉਧਰੋਂ। ਹਾਂਜੀ,
ਅੱਜ ਸਬਜ਼ੀ ਕਿਹਦੀ ਬਣਾਈ ਆ?
ਅੱਜ ਸਬਜ਼ੀ ਕੱਦੂ ਆ। ਬਸ ਮੈਂ ਰੋਟੀ ਪਾ ਕੇ ਦਿੰਨੀ ਆ, ਮੁੜ ਕੇ ਰੋਟੀ ਠਰ ਜਾਣੀ ਹੈਗੀ, ਫਿਰ ਠੰਡੀ ਹੋਈ ਸਵਾਦ ਨੀ ਲੱਗਣੀ ਆ ਤੰਦੂਰ ਦੀ। ਹਾਂਜੀ,
ਮੇਰੇ ਆਲੂ ਦੀ ਸਬਜ਼ੀ ਨਾਲ ਖਾਊਂਗਾ।
ਕੱਦੂ ਨਾਲ ਨਹੀਂ ਖਾਂਦੇ ਤੁਸੀਂ?
ਮੈਂ ਮੂੰਹ ਨਹੀਂ ਖਾਂਦਾ ਬੰਦੇ ਨਾਲ।
ਕੱਦੂ ਦੇ ਵਧੀਆ ਕਿ ਦੁੱਧ ਪਾ ਕੇ ਬਣਾਈ ਹੈ।
ਮੈਂ ਮੂੰਹ ਨਹੀਂ ਖਾਂਦਾ ਕੱਦੂ। ਮੰਮਾ,
ਇੱਕ ਤਾਂ ਤੁਹਾਨੂੰ ਸਾਰਾ ਦਿਨ ਬਸ ਆਲੂ ਵੱਢ ਕੇ ਦੇਈ ਜਾਵੇ।
ਮੰਮਾ ਜੀ,
ਹਾਂਜੀ,
ਅੱਜ ਸਬਜ਼ੀ ਬਦਗਾ ਬਣੀ ਆ।
ਸਾਡੇ ਲਈ ਤਾਂ ਵਧ ਗਈ ਹੈ, ਤੁਸੀਂ ਤਾਂ ਆਲੂ ਖਾਣੇ ਆ ਬਸ ਕੱਲੇ। ਆਲੂ ਖਾਣੇ ਆ ਕਿ ਕੱਦੂ?
ਮੈਂ ਆਲੂ ਖਾਊਂਗਾ।
ਤੇ ਮੈਂਗੋ ਦੱਸੋ,
ਮੈਂਗੋ ਮੈਮੀ।
ਮੈਂਗੋ ਸ਼ੇਕ ਬਣਾ ਦੂੰਗੀ, ਪੀ ਲਿਓ। ਹੂੰ ਦੱਸੋ, ਪਾਸੇ ਹੋ।
ਮੈਂਗੋ ਸ਼ੇਕ ਮੈਂ ਵੀ ਪੀਊਂਗਾ।
ਹਾਂ, ਸਾਰੇ ਵਾਸਤੇ ਬਣਾ ਦੂੰਗੀ। ਹਜੇ ਗਰਮ ਨਹੀਂ ਹੋਈ
ਮਾਰ ਪਾ ਦੇ। ਗਰਮ ਨੂੰ।
ਹੁਣ, ਠੰਡੀ ਤਾਂ ਨਹੀਂ ਸਬਜ਼ੀ। ਆ ਦੇਖੋ ਜੀ, ਮਿਹਨਤ ਆ।
ਦੇਖ ਰੇਤੇ ਨਾਲ ਬੁਰਾ ਹਾਲ। ਉਹਨੂੰ ਪੁੱਛਾਂ ਮੈਂ।
ਤਿੰਨ ਦਿਨ ਹੋ ਗਏ ਤੁਹਾਨੂੰ ਵਾਹੀ ਜਾਂਦਿਆਂ ਨੂੰ ਹੈ, ਹਜੇ ਕੰਪਲੀਟ ਹੀ ਨਹੀਂ ਹੋਇਆ।
ਹਾਂ, ਬਸ ਹੋ ਗਿਆ, ਹੁਣ ਸਵੇਰੇ ਬੀਜ ਦਿਆਂਗੇ ਤੱਕ। ਪ੍ਰੈਸ਼ਰ ਵਾਲੀ ਮਸ਼ੀਨ ਨਾਲ ਜਾਣਾ।
ਮੱਕੀ।
ਹੂੰ। ਨੈਟ ਤੇਰਾ ਚੱਲੀ ਜਾਂਦਾ ਕਿ ਨਹੀਂ ਅੱਜ ਯਾਰ? ਪੂਰਾ ਫੁੱਲ ਦੌੜਦਾ ਯਾਰ, ਡੰਡੀਆਂ ਹੀ ਲੱਗਦੀਆਂ ਸਾਰੀਆਂ ਪੂਰੀਆਂ ਆਈ ਜਾਂਦੀਆਂ ਬੱਤੀਆਂ ਆਈਆਂ
ਅੱਜ ਸਾਡਾ ਨੈਟ ਨਹੀਂ ਚੱਲ ਰਿਹਾ ਬਿਲਕੁਲ ਵੀ।
ਤੇ ਚੱਲ ਨਹੀਂ ਰਿਹਾ, ਮੰਨ ਕੇ ਚੱਲ ਸਪੀਡ ਨਹੀਂ ਹੈਗੀ ਯਾਰ। ਉਹ ਮੋਰ ਦਾ ਫੰਗ ਉਹਦਾ ਕਿਵੇਂ ਕਰਦੀ? ਅੱਛਾ, ਮੋਰ ਦਾ ਫੰਗ ਟੰਗ ਦੇ ਕੋਲੇ।
ਮੋਰ ਦਾ ਗੰਬ
ਅੱਛਾ, ਇਹ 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 ਠੀਕ ਹੈ, ਠੀਕ ਹੈ।
ਹਾਸੀਆਂ ਖੇਡੀਆਂ।
ਤੂੰ ਤਾਂ ਸਸਤੇ ਨਾਲ ਹੀ ਮੰਨ ਗਿਆ ਓਏ, ਕੰਮ ਹੀ ਏਡਾ ਕਰਦਾ
ਕਹਿ ਬਲੌਗ ਦੇ ਵਿੱਚ ਉਹ ਕਰਤਾ, ਬਲੌਗ ਬਣਾਤਾ ਹੈਗਾ, ਫੇਮਸ ਹੋ ਜਾਏਗਾ ਬਸ ਹੁਣ ਇਹ ਵਾਲੀ ਗੱਲ ਹੈ।
ਤੇਰਾ ਵਲੌਗ। ਹਾਂ, ਚੱਲ ਇਹਨੂੰ ਬੰਦ ਕਰ ਦਿੰਦੇ ਹਾਂ ਦਸ ਮਿੰਟ। ਏਸੀ ਛੱਡ ਦਿੰਦੇ ਆ ਉੱਤੇ। ਠੀਕ ਹੈ।
ਕੌਣ ਸੀ?
ਲਾਲੀ।
ਅੱਛਾ।
ਉਹ ਆਂਦਾ ਪੰਜ ਸੱਤ ਮਿੰਟਾਂ ਦਾ ਬੰਦ ਕਰ ਦਿਆਂ ਨਾ, ਦਮ ਦਵਾਇਆ ਕਰੋ, ਉਹਦਾ ਗਰਮ ਹੋ ਜਾਂਦਾ।
ਸਹੀ ਗੱਲ ਆ, ਅੱਜ ਕੋਈ ਫੋਨ ਵੀ ਨਹੀਂ ਚੱਲਿਆ ਕੋਈ ਵੀ। ਅੱਜ ਜਾ ਕੇ ਸ਼ਾਮ ਨੂੰ ਸਾਢੇ ਸੱਤ ਵਜੇ ਵਲੌਗ ਪਿਆ ਸੀਗਾ। ਚਲੋ ਤੁਸੀਂ ਨਹਾਇਓ, ਫਿਰ ਰੋਟੀ ਖਾਈਏ।
ਪਾਣੀ ਲਿਆ ਕੇ ਦੀ ਗਲਾਸ ਯਾਰ ਪੀਣ ਨੂੰ।
ਹਾਏ, ਹੁਣ ਜਮਾਂ ਨੇੜੇ ਕਰਕੇ ਕਹਿੰਦਾ, ਇੰਨੀ ਮਿੱਟੀ।
ਦੇਖ ਕਿੰਨਾ ਰੇਤਾ। ਐਂ ਬੁਰਾ ਹਾਲ ਸੀ। ਅੱਜ ਤਾਂ ਮੈਂ ਧੋ ਲਿਆ ਹਵਾ ਹਵਾ ਆਈਆਂ ਤਾਂ ਜਿਵੇਂ ਮੇਰਾ ਧੋ ਲਿਆ ਸੀਗੀਆਂ, ਪਰ ਨਹੀਂ ਆ।
ਹੂੰ ਹੋਰ ਪੈਰ ਹੁਣ ਤਾਂ ਝੋਨਿਆਂ ਤੱਕ ਆਹੀ ਹਾਲ ਰਹਿਣੇ ਨੇ।
ਹੂੰ, ਰੇਤਾ ਹੀ ਉੱਡੂ, ਐਂ ਉੱਡਣਗੀਆਂ ਗਰਦਾਂ।
ਚਲੋ।
ਚੱਲ ਏਸੀ ਛੱਡ ਦੇ ਤੇ ਦਸ ਮਿੰਟ ਨਾ ਪੱਖਾ ਵੀ ਛੱਡ ਦੇ, ਨਾਲੇ ਕਮਰਾ ਠੰਡਾ ਹੋ ਜਾਊ, ਨਾਲੇ ਇਹ ਖਰਾਬ।